ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਆਪਾਂ ਪਿੰਡ ਦੀ ਸੱਥ ਬਾਰੇ ਵੀ ਸੱਥ ਜ਼ਰੂਰੀ ਕਿਉਂ ਆ। ਸੱਥ ਜੀ ਜ਼ਰੂਰੀ ਤਾਂ ਹੈ, ਜਿਵੇਂ ਹੁਣ ਤਾਂ ਫੋਨ ਹੋ ਗਏ, ਟੀ ਵੀ ਹੋ ਗਏ, ਘਰਾਂ ਦੇ ਵਿੱਚ ਪੂਰਾ ਟਾਈਮ ਚੌਵੀ ਘੰਟੇ ਟੀ ਵੀ ਚੱਲਦੇ ਰਹਿੰਦੇ ਆ। ਕਦੇ ਰਿਸ਼ਤੇ ਕਿਸੇ ਰਿਸ਼ਤੇਦਾਰ ਦਾ ਫੋਨ ਆ ਗਿਆ। ਪਹਿਲੇ ਟਾਈਮ 'ਚ ਇਹ ਸਹੂਲਤਾਂ ਨਹੀਂ ਸੀ ਹੁੰਦੀਆਂ, ਤਾਂ ਜਿਹੜੇ ਵੀ ਬਜ਼ੁਰਗ ਸੀ, ਕੋਈ ਵੀ ਬੰਦਾ ਜਿਵੇਂ ਕੁਛ ਟਾਈਮ ਵਿਹਲਾ ਹੁੰਦਾ, ਤਾਂ ਉਹਨਾਂ ਨੇ ਸੱਥ 'ਚ ਜਾ ਕੇ ਬੈਠ ਜਾਣਾ। ਉੱਥੇ ਹਰ ਉਮਰ ਦੇ ਲੋਕ ਹੁੰਦੇ ਸੀ, ਉਹ ਆਪਣੀ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦੇ ਸੀ ਜੀ। ਅਤੇ ਜੋ ਵੀ ਪਹਿਲੇ ਟਾਈਮ 'ਚ ਜੋ ਕੁਛ ਜਿਹਨੇ ਦੇਖਿਆ, ਜੇ ਕੋਈ ਨੌਜਵਾਨ ਵਿਹਲਾ ਹੁੰਦਾ ਤਾਂ ਉਹ ਵੀ ਉੱਥੇ ਚਲਿਆ ਜਾਂਦਾ। ਤਾਂ ਕਹਿੰਦੇ ਆ ਨਾ ਕਿ ਪਹਿਲੇ ਲੋਕ ਬਹੁਤ ਧੀਰਜ ਵਾਲੇ ਸੀ। ਉਹ ਧੀਰਜ ਵਾਲੇ ਤਾਂ ਹੀ ਸੀ, ਜਿਵੇਂ ਜਿਹੜੇ ਬੱਚੇ ਵੀ ਉੱਥੇ ਜਾ ਕੇ ਬੈਠਦੇ ਸੀ ਤਾਂ ਬਜ਼ੁਰਗਾਂ ਤੋਂ ਉਹੋ ਜਿਹੀ ਸਿੱਖਿਆ ਮਿਲਦੀ ਸੀ ਉਹਨਾਂ ਨੂੰ। ਕਿਉਂ ਅੱਜ ਕੱਲ੍ਹ ਫੋਨਾਂ ਦੇ ਵਿੱਚ ਪਤਾ ਨਹੀਂ ਕੀ ਕੀ ਕੁਛ ਹੁੰਦਾ। ਅਤੇ ਉਹ ਜਿਵੇਂ ਪਹਿਲਾਂ ਬਜ਼ੁਰਗ ਆਪਦੇ ਪਹਿਲੇ ਜੋ ਵੀ ਉਹਨਾਂ ਦੇ ਤਜਰਬੇ ਹੁੰਦੇ ਸੀ, ਉਹ ਸਾਂਝੇ ਕਰਦੇ ਹਰ ਕਿਸੇ ਦੇ ਨਾਲ, ਪੁਰਾਣੀਆਂ ਕਹਾਣੀਆਂ ਸੁਣਾਉਂਦੇ ਜੀ ਆਪਦੀ ਜ਼ਿੰਦਗੀ ਦੀਆਂ, ਜਿਵੇਂ ਉਹਨਾਂ ਨੇ ਜ਼ਿੰਦਗੀ ਪਹਿਲੇ ਟਾਈਮ ਤੋਂ ਬਿਤਾਈ ਹੁੰਦੀ। ਅਤੇ ਉਹ ਰਿਸ਼ਤਿਆਂ ਦੀ ਸਾਂਝ ਪੈਂਦੀ ਸੀ। ਰਿਸ਼ਤੇ ਤਾਂ ਆਪੇ ਬਣਦੇ ਜਦੋਂ ਆਪਾਂ ਹਰ ਰੋਜ਼ ਇੱਕ ਥਾਂ ਇਕੱਠੇ ਬੈਠਦੇ ਹਾਂ, ਤਾਂ ਪਿਆਰ ਵੱਧਦਾ ਜੀ। ਅਤੇ ਨਾਲੇ ਬਜ਼ੁਰਗਾਂ ਨੇ ਤਾਂ ਇਹੀ ਹਰ ਬੱਚੇ ਨੂੰ ਇਹੀ ਸਿੱਖਿਆ ਦੇਣੀ ਹੁੰਦੀ ਹੈ ਨਾ ਵੀ ਚੰਗੇ ਇਨਸਾਨ ਬਣੋ, ਹਰ ਕਿਸੇ ਦਾ ਪਿਆਰ ਕਰੋ। ਕਹਿੰਦੇ ਹੁੰਦੇ ਸੀ ਵੀ, ਕਹਿੰਦੇ ਹੁੰਦੇ ਅੱਜ ਕੱਲ੍ਹ ਵੀ, ਕਹਿੰਦੇ ਵੀ ਉਹ ਬਜ਼ੁਰਗ ਤਾਂ ਨਾ ਸੀ ਸੀ ਟੀ ਵੀ ਕੈਮਰੇ ਨਾਲੋਂ ਵੀ ਉਹਨਾਂ ਦੀਆਂ ਅੱਖਾਂ ਤੇਜ਼ ਹੁੰਦੀਆਂ ਸੀ। ਉਹਨਾਂ ਨੂੰ ਹਰ ਘਰ ਦਾ ਪਤਾ ਹੁੰਦਾ ਸੀ ਕਿ ਕਿਹਦੇ ਘਰੇ ਕੀ ਗੱਲ ਹੈ, ਕੌਣ ਕਿੰਨੇ ਵਜੇ ਕਿੱਥੇ ਨੂੰ ਗਿਆ, ਕਿੱਥੋਂ ਆਇਆ। ਕਿਉਂ ਜਿਹੜਾ ਵੀ ਕੋਈ ਉੱਥੇ ਆ ਕੇ ਬੈਠਦਾ, ਉਹ ਆਪਦੀ ਹਰ ਗੱਲ ਸਾਂਝੀ ਕਰਦਾ ਸੀ। ਅੱਜ ਕੱਲ੍ਹ ਦੀ ਤਰ੍ਹਾਂ ਲੋਕ ਨਾ ਗੱਲਾਂ ਲੁਕਾਉਂਦੇ ਨਹੀਂ ਸੀ। ਅਤੇ ਪੂਰਾ ਦਿਨ ਉਹਨਾਂ ਨੇ ਉੱਥੇ ਰਹਿਣਾ, ਖਾਣ ਪੀਣ ਟਾਈਮ ਘਰ ਜਾਣਾ, ਫਿਰ ਉੱਥੇ ਆ ਕੇ ਬੈਠ ਜਾਣਾ। ਵੱਡੇ ਵੱਡੇ ਦਰੱਖਤ ਲੱਗੇ ਹੁੰਦੇ ਸੀ ਜੀ, ਆਮ ਤਰਵੇਣੀ ਹੁੰਦੀ ਸੀ ਪਿੰਡਾਂ ਦੇ ਵਿੱਚ। ਅਤੇ ਹੁੰਦੀ ਸੀ ਜੀ ਪਿੱਪਲ, ਬੋਹੜ ਅਤੇ ਪਿਲਕਣ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਆਪਦੇ ਪਿੰਡਾਂ 'ਚ ਕਿਹਨੇ ਕਿਹਨੇ ਇਹ ਚੀਜ਼ਾਂ ਦੇਖੀਆਂ, ਜਦ ਕਿ ਮੈਂ ਤਾਂ ਖੁਦ ਦੇਖੀਆਂ। ਸਾਡਾ ਵੱਡਾ ਪਿੰਡ ਸੀ, ਤਾਂ ਉੱਥੇ ਹਰ ਪੱਤੀ ਦੇ, ਜਿਵੇਂ ਪੱਤੀ ਕਹਿ ਲਓ, ਅਗਵਾੜ ਕਹਿ ਲਓ, ਅਲੱਗ ਅਲੱਗ ਨਾ ਦਰਵਾਜ਼ੇ ਬਣੇ ਹੁੰਦੇ ਸੀ, ਵੱਡੇ ਵੱਡੇ ਜਿਵੇਂ ਗੇਟ ਹੁੰਦੇ ਆ, ਅਤੇ ਉਹਨਾਂ ਦੇ ਹੇਠਾਂ ਬੈਠਣ ਵਾਸਤੇ ਜਗ੍ਹਾ ਬਣਾਈਆਂ ਹੁੰਦੀਆਂ ਸੀ। ਉੱਥੇ ਵੀ ਬਜ਼ੁਰਗ ਬੈਠਦੇ ਸੀ।
ਅਤੇ ਸਾਰਿਆਂ ਨੇ ਇਕੱਠੇ ਹੋ ਕੇ ਆਪੋ ਆਪਣਾ ਦੁੱਖ ਸੁੱਖ ਸਾਂਝਾ ਕਰਨਾ। ਜੇ ਕਿਸੇ ਦੇ ਘਰ ਕੋਈ ਮੁਸੀਬਤ ਵੀ ਹੁੰਦੀ ਤਾਂ ਉਹ ਵੀ ਉਹਨਾਂ ਨੇ ਸਾਂਝੀ ਕਰਨੀ, ਤਾਂ ਇੰਨੇ ਜਾਣੇ ਜਿੱਥੇ ਬੈਠੇ ਹੁੰਦੇ ਆ, ਫਿਰ ਉਹਨਾਂ ਨੇ ਮਿਲ ਕੇ ਉਸ ਚੀਜ਼ ਦਾ ਹੱਲ ਲੱਭ ਲੈਣਾ। ਅਤੇ ਤਾਂ ਹੀ ਅੱਗੇ ਮੁਸ਼ਕਲਾਂ ਵੀ ਘੱਟ ਸੀ। ਜੇ ਕਿਸੇ ਬਜ਼ੁਰਗ ਨੂੰ ਘਰ ਕੋਈ ਪ੍ਰੋਬਲਮ ਵੀ ਹੁੰਦੀ ਸੀ ਤਾਂ ਉਹ ਆਪਦਾ ਦੁੱਖ ਸੁੱਖ ਸਾਂਝਾ ਕਰਦਾ, ਅਤੇ ਉਦੋਂ ਤਾਂ ਹੀ ਬਿਮਾਰੀਆਂ ਘੱਟ ਸੀ। ਅੱਜ ਕੱਲ੍ਹ ਜਿਵੇਂ ਨਾ ਤਾਂ ਕੋਈ ਜਗ੍ਹਾ ਹੈ ਗੱਲ ਕਰਨ ਨੂੰ ਵੀ ਬੰਦਾ ਜਾਵੇ ਕਿੱਥੇ। ਜਿਹੜੀਆਂ ਇਹ ਦੁੱਖ ਸੁੱਖ ਦੀਆਂ ਸਾਂਝਾਂ ਹੁੰਦੀਆਂ, ਇਹ ਹਮ ਉਮਰ ਦੇ ਲੋਕਾਂ ਨਾਲ ਹੀ ਕੀਤੀਆਂ ਜਾਂਦੀਆਂ, ਕਿਉਂ ਉਹਨਾਂ ਦਾ ਤਜਰਬਾ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਹਾਂ ਇਹ ਤਕਲੀਫ ਹੋ ਸਕਦੀ ਆ, ਅਤੇ ਉਹ ਮਿਲ ਕੇ ਉਸ ਮਸਲੇ ਦਾ ਹੱਲ ਕੱਢ ਲੈਂਦੇ ਸੀ। ਅਤੇ ਹੁਣ ਅੱਜ ਕੱਲ੍ਹ ਪੂਰਾ ਦਿਨ ਬੰਦਾ ਟੀ ਵੀ ਵੀ ਕਿਵੇਂ ਦੇਖੀ ਜਾਊਗਾ? ਉਹ ਵੀ ਜਦੋਂ ਸਿਆਣੀ ਉਮਰ 'ਚ ਜਾ ਕੇ ਤਾਂ ਅੱਖਾਂ ਦੁਖਣ ਲੱਗ ਜਾਂਦੀਆਂ। ਅਤੇ ਫੋਨ 'ਤੇ ਵੀ ਕਿੰਨਾ ਚਿਰ ਕਿਸੇ ਨਾਲ ਗੱਲ ਕਰੂਗਾ? ਕੋਈ ਇੰਨਾ ਵੀ ਨਹੀਂ, ਗਾਹਾਂ ਵਾਲਾ ਵੀ ਨਹੀਂ ਵਿਹਲਾ ਹੁੰਦਾ ਵੀ ਕਿਸੇ ਦੇ ਨਾਲ ਆਪਾਂ ਘੰਟਿਆਂ ਬੱਧੀ ਲੱਗੇ ਰਹੀਏ। ਤਾਂ ਉਹ ਹੁੰਦਾ ਸੀ ਕਿ ਕਿੰਨੇ ਕਿੰਨੇ ਘੰਟੇ ਬਜ਼ੁਰਗਾਂ ਨੇ ਸੱਥ ਦੇ ਵਿੱਚ ਬੈਠੇ ਰਹਿਣਾ, ਆਪਦੇ ਦੁੱਖ ਸੁੱਖ ਸਾਂਝੇ ਕਰਨੇ। ਉਹਨਾਂ ਬਜ਼ੁਰਗਾਂ ਨੂੰ ਹਰ ਗੱਲ ਦਾ ਉਹਨਾਂ ਕੋਲ ਜਵਾਬ ਹੁੰਦਾ ਸੀ। ਕਿਸੇ ਤਰ੍ਹਾਂ ਵੀ ਕੋਈ ਪੁੱਛ ਲੈਂਦਾ, ਕਿਉਂ ਇੱਕ ਦੂਜੇ ਨਾਲ ਸਾਂਝੀ ਕਰਦੇ ਸੀ ਗੱਲ, ਤਾਂ ਉਹਨਾਂ ਉਹਨਾਂ ਦਾ ਐਕਸਪੀਰੀਅੰਸ ਵੱਧਦਾ ਜਾਂਦਾ ਸੀ। ਅਤੇ ਜਿਹੜੀ ਆਪਾਂ ਕਿਸੇ ਦੇ ਨਾਲ ਗੱਲ ਕਰ ਲੈਣੀ ਹੈ ਨਾ, ਉਹ ਮਨ ਹੌਲਾ ਹੋ ਜਾਂਦਾ। ਅਤੇ ਤਾਂ ਹੀ ਅੱਗੇ ਡਿਪਰੈਸ਼ਨ ਨਾਮ ਦੀ ਬਿਮਾਰੀ ਦਾ ਤਾਂ ਨਾਂ ਹੀ ਨਹੀਂ ਸੀ ਹੁੰਦਾ, ਕੋਈ ਜਾਣਦਾ ਨਹੀਂ ਸੀ ਕਿ ਇਹ ਬਿਮਾਰੀ ਵੀ ਹੁੰਦੀ ਆ। ਕਿਉਂ ਜਦੋਂ ਮਨ ਦੀ ਗੱਲ ਆਪਾਂ ਕਿਸੇ ਹੋਰ ਦੇ ਨਾਲ ਸਾਂਝੀ ਕਰ ਲੈਂਦੇ ਹਾਂ ਤਾਂ ਅੰਦਰ ਹਲਕਾ ਹੋ ਜਾਂਦਾ, ਮਨ ਤੋਂ ਬੋਝ ਮਿਟ ਜਾਂਦਾ। ਅਤੇ ਅੱਜ ਕੱਲ੍ਹ ਹੁਣ ਸਾਰੇ ਲੋਕ ਬਿਜ਼ੀ ਹੋ ਗਏ ਜੀ। ਕਿਸੇ ਕਿਸੇ ਥਾਂ 'ਤੇ ਬਜ਼ੁਰਗ ਦਿਸਦੇ ਆ ਸੱਥ 'ਚ ਬੈਠੇ। ਆਮ ਤਾਂ ਉਹ ਵੀ ਹੁਣ ਬਾਕੀ ਚੀਜ਼ਾਂ ਦੀ ਤਰ੍ਹਾਂ ਅਲੋਪ ਹੀ ਹੋ ਗਈਆਂ ਪਿੰਡਾਂ ਦੀਆਂ ਸੱਥਾਂ। ਅਤੇ ਉਹ ਲੋਕਾਂ ਦੇ ਮਿਲਣ ਦਾ ਟਾਈਮ ਹੁੰਦਾ ਸੀ, ਸਵੇਰ ਨੂੰ ਹੀ ਆ ਜਾਣਾ ਅਤੇ ਰੋਟੀ ਟਾਈਮ ਖਾ ਕੇ ਰੋਟੀ ਫਿਰ ਉੱਥੇ ਆ ਜਾਣਾ, ਸ਼ਾਮ ਨੂੰ ਜਾਣਾ ਜੀ। ਜੇ ਕੋਈ ਨੌਜਵਾਨ ਜਾਂ ਬੱਚੇ ਹੁੰਦੇ ਸੀ, ਉਹ ਵੀ ਉੱਥੇ ਆ ਕੇ ਬੈਠ ਜਾਂਦੇ ਅਤੇ ਉਹਨਾਂ ਨੂੰ ਵੀ ਉਹ ਗੱਲਾਂ ਸਿੱਖਣ ਦਾ ਮੌਕਾ ਮਿਲਦਾ, ਜਿਹੜਾ ਕਈ ਵਾਰ ਪੇਰੈਂਟਸ ਨੂੰ ਵੀ ਗੱਲਾਂ ਦਾ ਕਈਆਂ ਦਾ ਨਹੀਂ ਆਪਾਂ ਨੂੰ ਪਤਾ ਹੁੰਦਾ। ਆਪਾਂ ਕਿਹੜਾ ਵੀ ਸਾਰਾ ਕੁਛ ਹੀ ਜਾਣਦੇ ਹਾਂ, ਪਰ ਉਸ ਜਗ੍ਹਾ 'ਤੇ ਜਾ ਕੇ ਬਜ਼ੁਰਗਾਂ ਦੀਆਂ ਗੱਲਾਂ ਸੁਣ ਕੇ ਬੱਚੇ ਬਹੁਤ ਕਾਬਲ ਇਨਸਾਨ ਬਣ ਜਾਂਦੇ ਸੀ। ਅਤੇ ਹੁਣ ਜਿਵੇਂ ਫੋਨ ਦੇਖਦੇ ਆ, ਟੀ ਵੀ ਦੇਖਦੇ ਆ, ਜੋ ਵੀ ਦੇਖਦੇ ਆ, ਉਹਨਾਂ ਦੇ ਮਾਇੰਡ ਉਸੇ ਤਰ੍ਹਾਂ ਚੇਂਜ ਹੁੰਦੇ ਜਾਂਦੇ ਆ ਜੀ। ਪੇਰੈਂਟਸ ਦੀ ਸਿੱਖਿਆ ਓਨਾ ਕੰਮ ਨਹੀਂ ਕਰਦੀ ਜਿੰਨਾ ਟੀ ਵੀ ਅਤੇ ਫੋਨ ਅਸਰ ਕਰਦਾ।
ਅਤੇ ਉਹ ਜਦ ਕਿ ਉਹ ਚੀਜ਼ਾਂ ਜ਼ਿੰਦਗੀ ਦੀ ਅਸਲੀਅਤ ਨਹੀਂ ਹੁੰਦੀਆਂ। ਜ਼ਿੰਦਗੀ ਦੀ ਅਸਲੀਅਤ ਤਾਂ ਉਹ ਹੁੰਦੀ ਆ ਜਦੋਂ ਆਪਾਂ ਕਿਸੇ ਹੋਰ ਨਾਲ ਮਿਲ ਕੇ ਗੱਲਾਂ ਸਾਂਝੀਆਂ ਕਰਦੇ ਹਾਂ, ਦੁੱਖ ਸਾਂਝੇ ਕਰਦੇ ਹਾਂ, ਤਾਂ ਹਰ ਗੱਲ ਦਾ, ਕੀਤੀ ਹੋਈ ਆਪਣੀ ਗੱਲ ਦਾ ਮਤਲਬ ਹੁੰਦਾ। ਜਿਹੜੇ ਸਮਾਜ 'ਚ ਆਪਾਂ ਰਹਿੰਦੇ ਹਾਂ, ਉਸ ਸਮਾਜ ਦੇ ਰਹਿਣ ਵਾਲੇ ਲੋਕਾਂ ਨਾਲ ਹੀ ਜਦੋਂ ਆਪਾਂ ਮਿਲ ਕੇ ਗੱਲ ਕਰਦੇ ਹਾਂ, ਤਾਂ ਉਹ ਅਲੱਗ ਤਰ੍ਹਾਂ ਦਾ ਤਜਰਬਾ ਹੁੰਦਾ। ਸੋ ਹੁਣ ਵੀ ਲੋੜ ਇਹੀ ਆ ਕਿ ਟੀ ਵੀ ਅਤੇ ਫੋਨਾਂ ਦੇ ਨਾਲ ਟਾਈਮ ਵੱਧ ਤੋਂ ਵੱਧ ਜਿਹੜੇ ਬੱਚੇ ਸਪੈਂਡ ਕਰਦੇ ਆ, ਆਪਾਂ ਥੋੜ੍ਹਾ ਜਿਹਾ ਉਹਨਾਂ ਨੂੰ ਬਜ਼ੁਰਗਾਂ ਦੇ ਕੋਲ ਬੈਠਣ ਦਾ ਟਾਈਮ ਸਿਖਾਈਏ, ਅਤੇ ਉਹ ਜ਼ਿੰਦਗੀ ਦੇ ਵਿੱਚ ਜਿਹੜਾ ਅੱਗੇ ਜਾ ਕੇ ਕਿਸੇ ਵੀ ਮੁਸ਼ਕਲਾਂ ਦਾ ਸਾਹਮਣਾ ਹੋਵੇ ਤਾਂ ਬਹੁਤ ਸੌਖੇ ਤਰੀਕੇ ਨਾਲ ਕਰ ਸਕਦਾ ਹੁੰਦਾ ਉਹ ਬੱਚਾ। ਜਿਹਨੇ ਬਜ਼ੁਰਗਾਂ ਦੇ ਨਾਲ ਕੁਛ ਟਾਈਮ ਆਪਦੀ ਲਾਈਫ ਲੰਘਾਈ ਆ ਨਾ ਜੀ, ਤਾਂ ਉਹਦੀ ਜ਼ਿੰਦਗੀ ਥੋੜ੍ਹੀ ਅਲੱਗ ਤਰ੍ਹਾਂ ਦੀ ਹੁੰਦੀ ਆ, ਉਹ ਬੱਚੇ ਦੀ ਸਮਝ ਹੋਰ ਤਰ੍ਹਾਂ ਦੀ ਹੁੰਦੀ ਆ। ਅਤੇ ਤਾਂ ਹੀ ਪਹਿਲੇ ਟਾਈਮਾਂ ਦੇ ਵਿੱਚ ਬਹੁਤ ਸਹਿਜ ਵਾਲੇ ਹੁੰਦੇ ਸੀ ਲੋਕ, ਕਿ ਬਜ਼ੁਰਗਾਂ ਦੇ ਹੱਥਾਂ ਦੇ ਵਿੱਚ ਪਲੇ, ਉਹਨਾਂ ਦੀ ਸਿੱਖਿਆ ਦੇ ਸਿੱਖਿਆ ਦੇ ਵਿੱਚ ਪਲੇ, ਤਾਂ ਉਹਨਾਂ ਦੀ ਸੋਚ ਉਸੇ ਤਰ੍ਹਾਂ ਦੀ ਹੁੰਦੀ ਸੀ। ਅਤੇ ਇਹੀ ਸੱਥ ਦੀ ਮਹੱਤਤਾ ਸੀ ਜੀ, ਜਿਹੜੀ ਕਿ ਅੱਜ ਅੱਜ ਦੇ ਟਾਈਮ ਦੇ ਵਿੱਚ ਬਹੁਤ ਘੱਟ ਪਿੰਡਾਂ ਦੇ ਵਿੱਚ ਰਹਿ ਗਈ। ਜਿਹਦੇ ਜਿਹਦੇ ਪਿੰਡ 'ਚ ਆਪਦੇ ਪਿੰਡ ਦਾ ਨਾਂ ਲਿਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਚੈਨਲ ਨੂੰ ਸ਼ੇਅਰ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੁਹਾਡਾ ਬਹੁਤ ਬਹੁਤ thank you. ਸਾਰਿਆਂ ਨੂੰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।